ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਗਿਆਨਾਥੀ ਗੁਰ ਪਰਮੇਸ਼ਵਰ ਕਲਯੁਗ ਦਾ ਪੂਰਨ ਅਵਤਾਰ, ਆਦਿ ਪੁਰਖ ਭਗਵਾਨ ਭੇਜਿਆ ਤਾਰਨ ਦੇ ਲਈ ਕੁਲ ਸੰਸਾਰ। ਕਰਮਾਂ ਵਾਲਾ ਦਿਨ ਸੀ ਆ ਗਿਆ ਉਸ ਦਿਨ ਰੱਬੀ ਰਹਿਮਤ ਨਾਲ, ਜਦ ਵਾਲਮੀਕ ਭਗਵਾਨ ਦੇ ਤੀਰਥ ਕੱਤਕ ਪੁੰਨਿਆ ਨੂੰ ਹਰ ਸਾਲ ਜੁਗਾ ਜੁਗਾ ਤੋਂ ਮੇਲਾ ਲੱਗਦਾ, ਦੁਨੀਆ ਆਉਂਦੀ ਸ਼ਰਧਾਵਾਨ। ਹਰਦੁਆਰ ਜਿਉਂ ਕੁੰਭ ਦੇ ਮੇਲੇ ਗੰਗਾ ਜੀ ਦੇ ਕਰਨ ਇਸ਼ਨਾਨ। 6 ਨਵੰਬਰ ਸੰਨ 1987, 21 ਕੱਤਕ ਨੂੰ ਬੁੱਧਵਾਰ, ਤੀਰਥ ਉੱਤੇ ਦੇਖਣ ਗੁਰ ਦੇ ਸੰਗਤਾਂ ਆਈਆਂ ਚਮਤਕਾਰ। ਤੀਰਥ ਉੱਤੇ ਜਿਸ ਪਾਸੇ ਵੀ ਸੰਗਤਾਂ ਦੇਖਣ ਝਾਤੀਆਂ ਮਾਰ, ਉਸੇ ਪਾਸੇ ਦੂਰਾਂ ਤੀਕਰ ਸੰਗਤਾਂ ਦਿਸਦੀਆਂ ਬੇਸ਼ੁਮਾਰ। ਰੰਗ ਬਰੰਗੀਆਂ ਹੱਟੀਆਂ ਆਈਆਂ, ਹਾਥੀ ਘੋੜੇ ਆ ਗਿਆ ਕਾਰ, ਕੱਢ ਕੱਢ ਕੇ ਮਠਿਆਈਆਂ ਤਾਜ਼ੀਆਂ ਹਲਵਾਈਆਂ ਨੇ ਲਾਏ ਅੰਬਾਰ। ਬੱਚਿਆਂ ਲਈ ਖਿਡੌਣੇ ਸੁੰਦਰ, ਨਾਰਾਂ ਲਈ ਚਮਕੀਲੇ ਹਾਰ, ਗੱਭਰੂਆਂ ਲਈ ਸੋਏ ਟਕੂਏ ਬਰਛੀਆਂ ਖੂੰਡੇ ਕੋਕਿਆਂ ਦਾਰ। ਬਜ਼ੁਰਗਾਂ ਲਈ ਸਿਮਰਨੇ ਮਾਲਾ, ਗੁਟਕੇ ਪੋਥੀਆਂ ਹੌਲਾ ਭਾਰ, ਮਾਈਆਂ ਲਈ ਮਿੱਟੀ ਦੇ ਭਾਂਡੇ, ਹਾਂਡੀਆਂ ਤੇ ਚਾਟੀਆਂ ਹੰਢਣਸਾਰ। ਮਨ ਮਰਜ਼ੀ ਦਾ ਸੌਦਾ ਲੈਣ ਲਈ ਦੇਖਣ ਜਾ ਜਾ ਖੁਦ ਖਰੀਦਦਾਰ। ਪਰ ਸ਼ਰਧਾਵਾਨ ਜੋ ਗੁਰੂ ਪਿਆਰੇ ਪਹੁੰਚ ਰਹੇ ਸੀ ਗੁਰਦਰਬਾਰ। ਸਤਿਗੁਰੂ ਜੀ ਦਾ ਦਰਸ਼ਨ ਕਰ ਕਰ ਸੰਗਤਾਂ ਰਹੀਆਂ ਜਨਮ ਸਵਾਰ। ਸਤਿਗੁਰ ਸਜੇ ਸਿੰਘਾਸਣ ਉੱਤੇ ਕੀਰਤਨ ਕਰਦੇ ਗੁਰੂ ਪਿਆਰੇ। ਸ਼ਰਧਾ ਨਾਲ ਜਿਨ੍ਹਾਂ ਦੇ ਜੀਵਨ ਸਤਿਗੁਰ ਦੇ ਚਰਨਾਂ ਤੋਂ ਵਾਰੇ। ਆਦਿ ਪੁਰਖ ਦੀ ਮਹਿਮਾ ਗੂੰਜੇ ਸਾਜ਼ਾਂ ਦੇ ਤਰਾਨਿਆਂ ਵਿੱਚੋਂ, ਰੱਬੀ ਅੰਮ੍ਰਿਤ ਪੀਣ ਸਰੋਤੇ ਸ਼ਬਦਾਂ ਦੇ ਪੈਮਾਨਿਆਂ ਵਿੱਚੋਂ। ਦੇਵਪੁਰੀ ਦਾ ਨਕਸ਼ਾ ਪਿਆਰਾ ਸਤਿਗੁਰ ਦਾ ਦਰਬਾਰ ਸੀ ਬਣਿਆ। ਸਾਧ ਸੰਗਤ ਲਈ ਗੁਰੂ ਵਾਲਮੀਕ ਦਾ ਤੀਰਥ ਹਰਿਦੁਆਰ ਸੀ ਬਣਿਆ। ਕਥਾ ਵਾਚਕ ਵਿਦਵਾਨ ਪਿਆਰੇ ਤੀਰਥ ਦਾ ਦੱਸਦੇ ਇਤਿਹਾਸ। ਵਾਲਮੀਕ ਭਗਵਾਨ ਦੇ ਕੌਤਕ ਕਰਦੇ ਜਾਣ ਦਿਲਾਂ ਵਿੱਚ ਵਾਸ। ਕਿਵੇਂ ਬਹਿ ਕੇ ਇਸ ਤੀਰਥ ਤੇ ਆਦਿ ਪੁਰਖ ਈਸ਼ਵਰ ਦੀ ਜੋਤੀ ਭੋਜ ਪੱਤਰਾ ਤੇ ਜੜ ਦਿੱਤੇ ਕਿੰਜ ਹੀਰੇ ਲਾਲ ਜਵਾਹਰ ਮੋਤੀ। ਸ਼੍ਰੀ ਰਾਮਚੰਦਰ ਦੇ ਜਨਮੋਂ ਪਹਿਲਾਂ 10,000 ਮੁਕੰਮਲ ਸਾਲ ਪ੍ਰਗਟ ਕੀਤਾ ਖੁਦ ਪਰਮੇਸ਼ਰ ਆਉਣ ਵਾਲੇ ਸਮਿਆਂ ਦਾ ਹਾਲ। ਸ਼ਕਤੀ ਦੇ ਸ਼੍ਰੀ ਰਾਮਚੰਦਰ ਨੂੰ ਉਸ ਨੂੰ ਇਉਂ ਬਲਵਾਨ ਬਣਾਇਆ। ਚੌਹਾਂ ਵੇਦਾਂ ਦਾ ਗਿਆਤਾ ਰਾਵਣ ਸ਼੍ਰੀ ਰਾਮ ਤੋਂ ਸੀ ਗਿਆ ਮਰਵਾਇਆ। ਕਾਲ ਜੀ ਨੇ ਪਾਵੇ ਸੰਗ ਬੱਧਾ, ਚੰਦ ਸੂਰਜ ਜੀ ਦੀ ਕਰਨ ਰਸੋਈ। 1 ਲੱਖ ਪੁੱਤ 1.25 ਲੱਖ ਨਾਤੀ, ਉਹ ਰਾਵਣ ਘਰ ਰਿਹਾ ਨਾ ਕੋਈ। ਸ਼ਕਤੀ ਲੈ ਕੇ ਆਦਿ ਪੁਰਖ ਤੋਂ ਸ਼੍ਰੀ ਰਾਮ ਉਹ ਜੋਹਰ ਦਿਖਾਏ।
ਰਾਜਪੁੱਤਰ ਬਨਵਾਸ ਰਹਿੰਦਿਆਂ ਧਰਮ ਧਰੋਹੀ ਮਾਰ ਮੁਕਾਏ। ਉਹ ਹੀ ਸ਼੍ਰੀ ਰਾਮਚੰਦਰ ਸੀ ਅਤੇ ਉਹ ਹੀ ਸੀ ਸਤਵੰਤੀ ਸੀਤਾ। ਆਦਿ ਪੁਰਖ ਭਗਵਾਨ ਪ੍ਰਭੂ ਨੇ ਇਮਤਿਹਾਨ ਜਦ ਉਹਨਾਂ ਦਾ ਲੀਤਾ, ਤਦ ਧੋਬੀ ਦੀ ਇੱਕ ਗੱਲ ਸੁਣਦਿਆਂ ਸ਼੍ਰੀ ਰਾਮ ਇਉਂ ਕ੍ਰੋਧ 'ਚ ਆਇਆ। 14 ਸਾਲਾ ਜੰਗਲਾਂ ਵਿੱਚ ਰਹਿ ਕੇ ਜਿਸ ਦੇਵੀ ਨੇ ਕਸ਼ਟ ਹੰਢਾਇਆ, ਜਨਕ ਜਾਈ ਸਤਵੰਤੀ ਦਾ ਸ਼੍ਰੀ ਰਾਮ ਉਪਕਾਰ ਭੁਲਾਇਆ। ਸੋਹਣਿਓ ਕੱਚਾ ਗੀਤਾ ਵਰਗਾ ਉਸ ਦਾ ਉਸ ਕਿਰਦਾਰ ਭੁਲਾਇਆ। ਸੋਹਣਿਓ ਸੱਚਾ ਗੀਤਾ ਵਰਗਾ ਉਸ ਦਾ ਉਸ ਕਿਰਦਾਰ ਭੁਲਾਇਆ। ਸ਼੍ਰੀ ਰਾਮ ਜੀ ਪੀ ਨਾ ਸਕਿਆ ਆਪਣੇ ਦਿਲ ਦੇ ਜੋਸ਼ ਦੇ ਤਾਈਂ, ਅਥਰੂ ਵਾਂਗ ਮਹਿਲਾਂ ਚੋਂ ਕੱਢਿਆ ਉਸ ਸੀਤਾ ਨਿਰਦੋਸ਼ ਦੇ ਤਾਈਂ। ਕਸ਼ਟਾਂ ਤੋਂ ਘਬਰਾ ਕੇ ਸੀਤਾ ਜਨਕ ਜਾਈ ਜਦ ਮਰਨਾ ਚਾਹਿਆ, ਤਦ ਵਾਲਮੀਕ ਭਗਵਾਨ ਨੇ ਪ੍ਰਭੂ ਉਹਨੂੰ ਬਖਸ਼ਿਸ਼ ਕਰਕੇ ਆਪ ਬਚਾਇਆ। ਆਦਿ ਪੁਰਖ ਦੀ ਬਖਸ਼ਿਸ਼ ਪਾਏ ਇਸ ਥਾਂ ਕੱਖਾਂ ਵਿੱਚ ਪ੍ਰਾਣ। ਬੇਦੀ ਸੋਢੀ ਖਾਨਦਾਨ ਦੀ ਇਸ ਥਾਂ ਪ੍ਰਗਟ ਹੋਈ ਸੰਤਾਨ। ਇਸ ਥਾਂ ਤੇ ਪ੍ਰਵਾਨ ਚੜ੍ਹੇ ਸਨ ਸੀਤਾ ਦੇ ਦੋਵੇਂ ਫਰਜ਼ੰਦ, ਦੋਵੇਂ ਹੀ ਸ਼ਿਸ਼ ਆਦਿ ਪੁਰਖ ਦੇ, ਇੱਕ ਸੂਰਜ ਤੇ ਦੂਜਾ ਚੰਦ। ਸ਼ਸਤਰ ਸ਼ਾਸਤਰ ਕਲਾ ਦੇ ਅੰਦਰ ਦੋਵੇਂ ਹੀ ਸਨ ਸ਼ਕਤੀਵਾਨ। ਦੋਵਾਂ ਨੂੰ ਵਰਦਾਨ ਸੀ ਬਖਸ਼ੇ ਵਾਲਮੀਕੀਸ਼ਵਰ ਭਗਵਾਨ। ਉਧਰ ਸੀ ਅਯੁੱਧਿਆ ਦਾ ਰਾਜਾ ਸ਼੍ਰੀ ਰਾਮਚੰਦਰ ਜੋਧਾ ਬਲਵਾਨ, ਜਿਸ ਰਾਵਣ ਵਰਗੇ ਮਹਾਬਲੀ ਦੇ ਫੌਜਾਂ ਸਣੇ ਮਿਟਾਏ ਨਿਸ਼ਾਨ। ਜਿਉ ਹੜ੍ਹ ਦਾ ਪਾਣੀ ਖੋਰ ਕੇ ਲੈ ਜਾਂਦੇ ਉੱਚੀਆਂ ਥਾਵਾਂ, ਪਤਝੜ ਜਿਵੇਂ ਖਾ ਜਾਂਦੀ ਹੈ ਕੁੱਲ ਰੁੱਖਾਂ ਦੀਆਂ ਮਿੱਠੀਆਂ ਛਾਵਾਂ। ਇੱਦਾਂ ਹੀ ਸ਼੍ਰੀ ਰਾਮਚੰਦਰ ਵਿੱਚ ਕਰਾਮਾਤੀ ਅਵਤਾਰੀ ਸ਼ਕਤੀ ਜੋ, ਉਹਨੇ ਜਦ ਸੀਤਾ ਨੂੰ ਮਹਿਲੋਂ ਕੱਢਿਆ, ਉਹਦੇ ਤੇਜ ਦੀ ਘਟ ਗਈ ਲੋ। ਜਦ ਉਹ ਘੋੜਾ ਜੱਗ ਵਿੱਚ ਛੱਡਿਆ, ਸ਼ਹਿਨਸ਼ਾਹੀ ਦਾ ਕਰ ਫਰਮਾਨ, ਜਿਹੜਾ ਮੇਰੇ ਰਾਜ ਤੋਂ ਮੁਨਕਰ ਇਸ ਘੋੜੇ ਨੂੰ ਰੋਕੇ ਉਹ ਬਲਵਾਨ। ਘੋੜੇ ਮਗਰ ਹਜ਼ਾਰਾਂ ਸੈਨਿਕ, ਹਾਥੀ ਤੇ ਜੰਗੀ ਸਮਾਨ। ਸ਼੍ਰੀ ਰਾਮ, ਲਕਸ਼ਮਣ ਤੇ ਸ਼ਤਰੂਘਨ ਖੁਦ ਫੌਜਾਂ ਦੀ ਕਰਨ ਕਮਾਨ। ਜਦ ਉਹ ਘੋੜਾ ਬਿਨਾਂ ਰੋਕਿਆ ਪਹੁੰਚ ਗਿਆ ਸੀ ਇਸ ਸਥਾਨ, ਤਦ ਵਾਲਮੀਕ ਭਗਵਾਨ ਦੀ ਸ਼ਕਤੀ ਲਵ ਕੁਸ਼ ਨਿਤਰੇ ਵਿੱਚ ਮੈਦਾਨ। ਦੋਹਾਂ ਵੀਰਾਂ ਨੇ ਘੋੜਾ ਫੜ ਕੇ ਉਹਨਾਂ ਕਰ ਲਿਆ ਯੁੱਧ ਪ੍ਰਵਾਨ।
ਦੂਜੇ ਪਾਸੇ ਲੱਖਾਂ ਸੈਨਿਕ ਹਨੂਮਾਨ ਜਿਹੇ ਮਰਦ ਜਵਾਨ, ਅਸਤਰ ਸ਼ਸਤਰ ਰਥ ਤੇ ਹਾਥੀ, ਬੇਓੜਕ ਜੰਗ ਦਾ ਸਮਾਨ। ਇੱਕ ਪਾਸੇ ਦੋ ਵੀਰ ਜਿਨ੍ਹਾਂ ਨੂੰ ਆਦਿ ਪੁਰਖ ਦਾ ਸੀ ਵਰਦਾਨ। ਲਵ ਕੁਸ਼ ਤੀਰ ਕਮਾਨਾਂ ਵਿੱਚੋਂ ਤੀਰ ਇਉਂ ਸ਼ਕਤੀ ਸੰਗ ਕਰ ਛੱਡਦੇ, ਚੀਰ ਚੀਰ ਬਲਵਾਨਾਂ ਨੂੰ ਜੋ ਜਾਨ ਉਹਨਾਂ ਦੀ ਜਿਸਮੋਂ ਕੱਢਦੇ। ਜੰਗ ਹੋਇਆ ਘਮਸਾਨ ਦਾ ਸਾਰਾ, ਲਾਸ਼ਾਂ ਦੇ ਇਉਂ ਦਿਸਣ ਅੰਬਾਰ। ਵੱਢ ਵੱਢ ਕੇ ਤਰਖਾਣ ਜਿਸ ਤਰ੍ਹਾਂ ਸੁੱਟੇ ਰੁੱਖ ਸਿਰਾਂ ਦੇ ਭਾਰ। ਲਹੂ ਵਿੱਚ ਤਰਦੀਆਂ ਲਾਸ਼ਾਂ ਏਦਾਂ ਆਉਂਦੀਆਂ ਨਜ਼ਰ ਮੈਦਾਨ ਦੇ ਅੰਦਰ, ਜਿਉਂ ਹੜ੍ਹ ਆਉਣ ਤੇ ਕੇਲੀਆਂ ਰੁੜ੍ਹਦੀਆਂ ਆਉਂਦੀਆਂ ਨਜ਼ਰ ਤੂਫਾਨ ਦੇ ਅੰਦਰ। ਜਦ ਹਨੂਮਾਨ ਨੂੰ ਦੇਖਿਆ ਸੀਤਾ ਬੱਝਿਆ ਕੱਚੀ ਤੰਦ ਦੇ ਨਾਲ, ਤਦ ਜੰਗ ਵਿੱਚ ਮੋਏ ਅੱਖੀਂ ਦੇਖੇ ਦਿਓਰ ਤੇ ਸੈਨਿਕ ਮੰਦੇ ਹਾਲ। ਤਦ ਸੀਤਾ ਮਾਰ ਦੁਹੱਥੜਾ ਰੋਈ, ਫਸ ਗਈ ਦੇਵੀ ਮੋਹ ਦੇ ਜਾਲ। ਆਖੇ ਪ੍ਰਭੂ ਜੀ, ਬੰਸ਼ ਮੇਰਾ ਹੀ ਮਰ ਗਿਆ ਅੱਜ ਦੀਨ ਦਿਆਲ। ਆਦਿ ਪੁਰਖ ਗ੍ਰਹਿਸਤ ਵਿੱਚ ਰਹਿਮਤ ਵਿੱਚ ਆ ਗਏ। ਆਦਿ ਪੁਰਖ ਰਹਿਮਤ ਵਿੱਚ ਆ ਗਏ। ਜਨਕ ਜਾਈ ਦਾ ਸੁਣ ਵਿਰਲਾਪ, ਦੇਵਪੁਰੀ ਚੋਂ ਅੰਮ੍ਰਿਤ ਆ ਗਿਆ ਜਨਕ ਪਿਤਾ ਦਾ ਇਹ ਪ੍ਰਤਾਪ। ਮੁਰਦਿਆਂ ਤੇ ਜਦ ਅੰਮ੍ਰਿਤ ਛਿੜਕਿਆ, ਤਦ ਜੀਉ ਪਏ ਮੁਰਦੇ ਲਹਿ ਕੇ ਪੈ। ਆਪ ਮੁਹਾਰਿਆ ਸਭ ਨੇ ਆਖਿਆ, ਸ਼੍ਰੀ ਵਾਲਮੀਕ ਤੇਰੀ ਜੁਗ ਜੁਗ ਜੈ। ਇਹ ਹੈ ਤੀਰਥ ਆਦਿ ਸਮੇਂ ਦਾ, ਵਾਲਮੀਕ ਭਗਵਾਨ ਦਾ ਤੀਰਥ। ਧੂਏ ਚੋਂ ਜਿਸ ਬ੍ਰਹਿਮੰਡ ਸਾਜੇ, ਉਸ ਆਦਿ ਪੁਰਖ ਬਲਵਾਨ ਦਾ ਤੀਰਥ। ਸ਼੍ਰੀ ਰਾਮ ਜੀ ਮੁੜ ਕੇ ਇਸ ਥਾਂ ਕਰਨ ਇਹਦੀ ਪਰਦਖਣਾ ਆਏ, ਜਿਸ ਤੀਰਥ ਨੇ ਸ਼੍ਰੀ ਰਾਮ ਸੰਗ ਮੁੜ ਸੀਤਾ ਦੇ ਮੇਲ ਕਰਾਏ। ਇਸ ਤੀਰਥ ਨੇ ਜੁਗਾ ਜੁਗਾ ਦੀਆਂ ਜੁਗ ਗਰਦੀਆਂ ਰੰਗ ਨੇ ਦੇਖੇ, ਲੱਖ ਤਬਾਹੀਆਂ, ਲੱਖ ਜਲਜਲੇ, ਲੱਖ ਡਰਾਉਣੇ ਜੰਗ ਨੇ ਦੇਖੇ। ਇਸ ਤੀਰਥ ਤੇ ਕਿਣਕੇ ਕਿਣਕੇ ਆਦਿ ਸਮੇਂ ਦੀਆਂ ਯਾਦਾਂ ਲੁਕੀਆਂ, ਆਦਿਵਾਸੀਆਂ ਦੇ ਜੀਵਨ ਦੀਆਂ ਰਾਤਾਂ ਤੋਂ ਪ੍ਰਭਾਤਾਂ ਲੁਕੀਆਂ। ਇਸ ਤੀਰਥ ਨੇ ਗੇੜ ਸਮੇਂ ਦੇ ਪਤਝੜ ਅਤੇ ਬਹਾਰਾਂ ਤੱਕੀਆਂ। ਰਾਜੇ ਬਣੇ ਧਾਰਮੀ ਦੇਖੇ, ਕਈ ਖੂਨੀ ਸਰਕਾਰਾਂ ਤੱਕੀਆਂ। ਬੇਸ਼ੱਕ ਇਸ ਦੀ ਰੱਬੀ ਰਹਿਮਤ ਜ਼ਾਲਮ ਸਮੇਂ ਲੁਕਾਉਣੀ ਚਾਹੀ। ਆਦਿ ਪੁਰਖ ਦੇ ਅੰਮ੍ਰਿਤ ਕੁੰਡ ਦੀ ਬੇਸ਼ੱਕ ਯਾਦ ਮਿਟਾਉਣੀ ਚਾਹੀ, ਪਰ ਇਸ ਵਿੱਚ ਜੋਤੀ ਗੁਰੂ ਵਾਲਮੀਕ ਦੀ, ਜਿਸ ਨੇ ਕੁੱਲ ਬ੍ਰਹਿਮੰਡ ਰਚਾਇਆ, ਕਲਮ ਜਿਹਦੀ ਦੇ ਰਾਜਪੁੱਤਰ ਨੂੰ ਦੁਨੀਆ ਦਾ ਅਵਤਾਰ ਬਣਾਇਆ। ਸੰਤ ਜਨਾਂ ਅਤੇ ਵਿਦਵਾਨਾਂ ਨੇ ਤੀਰਥ ਦਾ ਇਤਿਹਾਸ ਸੁਣਾਇਆ। ਵਾਲਮੀਕ ਭਗਵਾਨ ਦਾ ਸੰਗਤਾ ਜੋਸ਼ 'ਚ ਇਉਂ ਜੈਕਾਰਾ ਲਾਇਆ, ਉਸ ਦੀਆਂ ਗੂੰਜਾਂ ਪਹੁੰਚ ਗਈਆਂ ਸਨ ਧਰਤੀ ਤੋੜ ਆਕਾਸ਼ਾਂ ਉੱਤੇ, ਜਿਸ ਨੂੰ ਸੁਣਦਿਆਂ ਜਾਗ ਪਏ ਸਨ ਜੁਗਾਂ ਜੁਗਾਂ ਦੇ ਜਜ਼ਬੇ ਸੁੱਤੇ। ਹੱਥ ਜੋੜ ਕੇ ਸੰਗਤਾਂ ਨੇ ਫਿਰ ਗੁਰ ਚਰਨਾਂ ਵਿੱਚ ਅਰਜ਼ ਗੁਜ਼ਾਰੀ, ਸੰਗਤਾਂ ਨੂੰ ਪ੍ਰਵਚਨ ਸੁਣਾਓ ਗੁਰ ਪਰਮੇਸ਼ਰ ਪਰਉਪਕਾਰੀ। ਸਤਿਗੁਰ ਬੋਲੇ, ਸਾਧ ਸੰਗਤ ਜੀ, ਅੱਜ ਦਾ ਦਿਨ ਹੈ ਕਰਮਾਂ ਵਾਲਾ, ਇਹ ਕੌਤਕ ਦੀ ਪੁੰਨਿਆ ਦਾ ਮੇਲਾ, ਸ਼ੁਭ ਇੱਛਾਵਾਂ ਧਰਮਾਂ ਵਾਲਾ। ਜੁਗਾਂ ਜੁਗਾਂ ਤੋਂ ਇਸ ਤੀਰਥ ਤੇ ਇਸ ਦਿਨ ਮੇਲਾ ਲੱਗਦਾ ਆਇਆ। ਗ੍ਰਹਿ ਨਛੱਤਰ ਤਾਰਾ ਮੰਡਲ ਇਸ ਦਿਨ ਜਾਂਦਾ ਕੁੱਲ ਨਸ਼ਿਆਇਆ। ਇੱਕ ਦਿਨ ਜੁਗਾਂ ਜੁਗਾਂ ਤੋਂ ਚੁਣਿਆ ਰਿਸ਼ੀਆਂ ਮੁਨੀਆਂ ਤੇ ਵਿਦਵਾਨਾਂ। ਇਸ ਦਿਨ ਦੁਨੀਆ ਗੁਰੂ ਵਾਲਮੀਕ ਦਾ ਕਰਨ ਆਉਂਦੀ ਤੀਰਥ ਸ਼ੁਕਰਾਨਾ। ਸਾਡਾ ਵੀ ਅੰਤਮ ਮਹਿਲ ਮੁਕੰਮਲ ਅੱਜ ਹੋ ਗਿਆ ਪੁੰਨਿਆ ਦੇ ਦਿਨ। ਸਾਡਾ ਚਾਅ ਵੀ ਚਾਵਾਂ ਦੇ ਸੰਗ ਅੰਬਰ ਛੋਹ ਗਿਆ ਪੁੰਨਿਆ ਦੇ ਦਿਨ। ਅਸੀਂ ਵੀ ਅੱਜ ਤੋਂ ਭਜਨ ਕਰਾਂਗੇ ਇਸ ਸੋਹਣੇ ਸਥਾਨ ਦੇ ਅੰਦਰ। ਅੰਤਮ ਅਸਾਂ ਸਮਾਧੀ ਲਾਉਣੀ ਸਾਧ ਸੰਗਤ ਜੀ ਇਸੇ ਮੰਦਰ। ਫਿਰ ਖੁਸ਼ੀਆਂ ਵੰਡਦੇ ਗੁਰ ਪਰਮੇਸ਼ਵਰ ਬੋਲੇ ਇੰਜ ਈਸ਼ਵਰੀ ਬੋਲ, ਅਗਲੀ ਪੁੰਨਿਆ ਨੂੰ ਰੂਹ ਸਾਡੀ ਆਦਿ ਪੁਰਖ ਦੇ ਪਹੁੰਚੂ ਕੋਲ। ਮੱਘਰ ਮਹੀਨਾ 5 ਦਸੰਬਰ ਸੰਨ 87 ਪੁੰਨਿਆ ਵਾਲੇ ਦਿਨ ਅਰਸ਼ਾਂ ਦੇ ਵਿੱਚ ਜਾਊ ਆਤਮਾ, ਮਾਤ ਲੋਕ ਵਿੱਚ ਰਹਿਣ ਸਾਡੇ ਚਿੰਨ੍ਹ। ਜਿਹੜੀ ਜਾਤ ਬ੍ਰਹਮ ਦੀ ਸੰਗਤੇ ਸੰਤ ਜਨਾਂ ਦੀ ਉਹੋ ਹੀ ਜਾਤ, ਤੱਤਾਂ ਅੰਦਰ ਤੱਤ ਮਿਲਣਗੇ ਹੁਣ ਪੂਰਨ ਸਾਡੇ, ਪੂਰਨ ਅੰਦਰ ਸਾਡੀ ਜੋਤ। ਜਦ ਆਸ਼ਰਮ ਦੀ ਪੱਗ ਦੇ ਕੇ ਸੰਗਤ ਅਸਾਂ ਰੂਹ ਦੇ ਸੰਗ ਸੀ ਰੂਹ ਪਰੋਈ। ਗੁਰ ਚੇਲੇ ਦੀ ਤਾਤੋਂ ਪਿਆਰਿਓ ਦੋ ਜਿਸਮ ਇੱਕ ਜੋਤ ਸੀ ਹੋਈ। ਪੜ੍ਹ ਪੜ੍ਹ ਦੇਖੇ ਗ੍ਰੰਥ ਨੇ ਪਰ ਵੇਦਾਂ ਆਖੀ ਇੱਕੋ ਗੱਲ, ਆਉਂਦੇ ਜਾਂਦੇ ਜਿਸਮ ਨੇ ਐ ਪਰ ਰਹਿੰਦੀ ਜੋਤ ਅਟੱਲ। ਸਾਡੇ ਗਿਆ ਦਾ ਗਮ ਨਹੀਂ ਕਰਨਾ, ਤੁਸੀਂ ਚੜ੍ਹਦੀ ਕਲਾ 'ਚ ਰੱਖਣਾ ਚਿੱਤ। ਪੂਰਨ ਅੰਗ ਸੰਗ ਸਦਾ ਆਪ ਦੇ, ਅਸੀਂ ਸਦਾ ਹਾਂ ਪੂਰਨ ਵਿੱਚ। ਇਹ ਜੁਗਾਂ ਜੁਗਾਂ ਦੀ ਸਾਂਝ ਸਾਡੀ, ਇਹ ਜਨਮ ਜਨਮ ਦਾ ਸਾਡਾ ਪਿਆਰ। ਇਹ ਆਦਿ ਪੁਰਖ ਦੇ ਰੰਗ ਨੇ, ਇਹ ਆਦਿ ਪੁਰਖ ਦਾ ਚਮਤਕਾਰ। ਇਹ ਕੌਮੀ ਗ੍ਰੰਥ ਜੋ ਲਿਖ ਕੇ ਇਸ ਨੇ ਕੌਮ ਨੂੰ ਭੇਟਾ ਕੀਤਾ ਨਜ਼ਰਾਨਾ। ਇਹ ਆਦਿ ਕਵੀ ਨੇ ਬਖਸ਼ਿਆ ਇਸ ਨੂੰ ਕੌਮ ਦੇ ਲਈ ਅਨਮੋਲ ਖਜ਼ਾਨਾ।
ਇਹ ਉਹ ਕੌਮੀ ਗ੍ਰੰਥ ਕੌਮ ਦਾ, ਜਿਸ ਵਿੱਚ ਜਜ਼ਬਾ ਖਾਸ ਕੌਮ ਦਾ। ਆਦਿ ਸਮੇਂ ਤੋਂ ਅੱਜ ਤੱਕ ਇਸ ਵਿੱਚ ਲਿਖਿਆ ਗਿਆ ਇਤਿਹਾਸ ਕੌਮ ਦਾ। ਅੱਖਰਾਂ ਰਾਹੀਂ ਪੂਰਨ ਇਸ ਵਿੱਚ ਹੀਰੇ ਲਾਹਲ ਜਵਾਹਰ ਜੜੇ ਨੇ। ਗਰਮ ਕਰਨ ਲਈ ਖੂਨ ਕੌਮ ਦਾ ਸ਼ਬਦਾਂ ਵਿੱਚ ਅੰਗਿਆਰ ਭਰੇ ਨੇ। ਭਗਤ ਜਨਾਂ ਦੀ ਲਈ ਭਗਤੀ ਖਾਤਰ ਜੁਗਤੀ ਸੰਗ ਅਭਿਆਸ ਲਿਖਿਆ। ਸ਼ਬਦ ਗੁਰੂ ਸੰਗ ਬ੍ਰਹਮ ਦੀ ਜੋਤੀ ਹਿਰਦੇ ਵਿੱਚ ਪ੍ਰਕਾਸ਼ ਹੈ ਲਿਖਿਆ। ਗ੍ਰਹਿਸਤੀ ਜੀਵਨ ਜੀਵਨ ਦੇ ਲਈ ਦਿਲ ਦਾ ਪ੍ਰੇਮ ਪਿਆਰ ਹੈ ਲਿਖਿਆ। ਇੱਕ ਦੂਜੇ ਦਾ ਹਿਰਦੇ ਆਦਰ ਰਿਸ਼ਤਿਆਂ ਦੇ ਅਨੁਸਾਰ ਹੈ ਲਿਖਿਆ। ਜੀਵਨ ਅੰਦਰ ਕਿਰਤ ਜ਼ਰੂਰੀ, ਵੰਡ ਕੇ ਛਕਣਾ ਕਰਮ ਹੈ ਲਿਖਿਆ। ਨਾਮ ਜਪਦਿਆਂ ਕਿਰਤ ਕਮਾਉਣੀ ਹਰ ਗ੍ਰਹਿਸਤੀ ਲਈ ਧਰਮ ਹੈ ਲਿਖਿਆ। ਚਾਰ ਚੁਫੇਰੇ ਸਾਫ਼ ਸੁਹਾਵਣਾ ਜੀਵਨ ਰਹੇ ਬਹਾਰਾਂ ਅੰਦਰ, ਹੱਸਦਿਆਂ ਵੇੜਿਆਂ ਅੰਦਰ ਪ੍ਰਾਣੀ ਭੌਰ ਜਿਵੇਂ ਗੁਲਜ਼ਾਰਾਂ ਅੰਦਰ। ਬੂਹਿਓਂ ਭਾਗ ਹਮੇਸ਼ਾ ਦਿਸਦਾ ਭਾਗਾਂ ਵਾਲੇ ਘਰ ਦਾ, ਜਿਸ ਘਰ ਹੋਵੇ ਪਿਆਰ ਉਸ ਦੀ ਰੱਬ ਪ੍ਰਦੱਖਣਾ ਕਰਦਾ। ਆਲਸ ਅਤੇ ਦਲਿੱਦਰ ਜਿੱਥੇ, ਭੁੱਖ ਗਰੀਬੀ ਉਸ ਘਰ ਰਹਿੰਦੀ ਆਉਂਦੀ। ਹਰਕਤ ਅੰਦਰ ਬਰਕਤ ਹੁੰਦੀ, ਜੋ ਕੌਮਾਂ ਦੇ ਭਾਗ ਜਗਾਉਂਦੀ। ਪੱਕੇ ਪੈਰੀਂ ਤੁਰੇ ਜਾਂ ਪਾਂਧੀ, ਮੰਜ਼ਲ ਤਾਂ ਫਿਰ ਲਾਗੇ ਆਉਂਦੀ। ਕਾਸਾ ਹੋਵੇ ਜਦ ਹਿੰਮਤ ਦਾ, ਕੁਦਰਤ ਉਸ ਵਿੱਚ ਮੋਤੀ ਪਾਉਂਦੀ। ਹਿੰਮਤੀ ਮਰਦਾਂ ਮਗਰ ਹਮੇਸ਼ਾ ਸਦਾ ਬਰਕਤਾਂ ਏਦਾਂ ਆਉਣ। ਉਦਮ ਮਗਰ ਜਿਸ ਤਰ੍ਹਾਂ ਲਕਸ਼ਮੀ, ਪੱਖੇ ਮਗਰ ਜਿਸ ਤਰ੍ਹਾਂ ਪੌਣ। ਗ੍ਰਹਿਸਤੀ ਦਾ ਇਹ ਧਰਮ ਉੱਤਮ ਹੈ। ਕਿਰਤ ਕਰੇ ਤੇ ਖੁਸ਼ੀ ਹੰਢਾਵੇ, ਨਸ਼ਿਆਂ ਤੇ ਧਨ ਮੂਲ ਨਾ ਖਰਚੇ, ਬੱਚਿਆਂ ਨੂੰ ਹਰ ਹਾਲ ਪੜ੍ਹਾਵੇ। ਇਹ ਪੂਜਾ ਈਸ਼ਟ ਉਪਾਸਨਾ ਰੱਬ ਦੀ, ਰੱਬ ਦਾ ਭਉ ਨਾ ਦਿਲੋਂ ਵਿਸਾਰੇ। ਰੱਬ ਦੀ ਬਖਸ਼ੀ ਮਾਇਆ ਚੋਂ ਹਿੱਸਾ ਲੋੜਵੰਦਾਂ ਦੇ ਹਿੱਸੇ ਲਾਵੇ। ਰੱਬ ਨੇ ਜਿਸਮ ਅਮੋਲ ਬਖਸ਼ਿਆ, ਜਿਸਮਾਂ ਅੰਦਰ ਹਰਕਤ ਬਖਸ਼ੀ, ਨੈਣ ਨਕਸ਼ ਤੇ ਪਿਆਰ ਬਖਸ਼ਿਆ, ਹੱਥਾਂ ਅੰਦਰ ਬਰਕਤ ਬਖਸ਼ੀ, ਸੋਚਣ ਲਈ ਇਨਸਾਨਾਂ ਅੰਦਰ ਅਕਲਾਂ ਦਾ ਪ੍ਰਕਾਸ਼ ਬਖਸ਼ਿਆ। ਆਦਿ ਪੁਰਖ ਨੇ ਇਸ ਬੰਦੇ ਨੂੰ ਸਭ ਤੋਂ ਰੁਤਬਾ ਖਾਸ ਬਖਸ਼ਿਆ। ਅਗਨੀ ਕਰੇ ਰਸੋਈ ਇਸ ਦੀ, ਪਾਣੀ ਇਸ ਦਾ ਪਾਣੀ ਭਰਦਾ। ਹਵਾ ਇਹਨੂੰ ਪਈ ਪੱਖੀਆ ਝੱਲੇ, ਅਰਸ਼ੀ ਸੂਰਜ ਇਸ ਦਾ ਵਰਦਾ। ਰੁੱਖੀ ਲਾਏ ਇਸ ਆਦਿ ਪੁਰਖ ਨੇ, ਮਿੱਠੇ ਮੇਵੇ ਪਿਆਰੇ ਇਸ ਲਈ। ਧਰਤੀ ਵਿੱਚ ਅਨਮੋਲ ਖਜ਼ਾਨੇ ਭਰੇ ਭੰਡਾਰੇ ਨਿਆਰੇ ਇਸ ਲਈ।
ਫਿਰ ਵੀ ਬੰਦਾ ਆਦਿ ਪੁਰਖ ਦਾ ਹਿਰਦਿਓਂ ਨਹੀਂ ਸ਼ੁਕਰਾਨਾ ਕਰਦਾ। ਯਾਦ ਉਦੀ ਵਿੱਚ ਜੁੜ ਕੇ ਅੰਦਰੋਂ ਸ਼ਬਦ ਗੁਰੂ ਨਹੀਂ ਹਿਰਦੇ ਧਰਦਾ। ਇਹ ਸਭ ਕੁਝ ਅੱਖੀਂ ਦੇਖ ਰਿਹਾ ਹੈ ਰੱਬ ਘਰ, ਨਹੀਂ ਵਿਤਕਰਾ ਕੋਈ। ਚੌਹਾਂ ਵਰਨਾਂ ਲਈ ਇੱਕੋ ਸੂਰਜ, ਇੱਕੋ ਧਰਤ ਪਿਆਰੀ ਹੋਈ, ਇੱਕੋ ਧਰਤ ਪਿਆਰੀ ਹੋਈ। ਸਭ ਲਈ ਹੈ ਪਾਣੀ ਅਣਮੁੱਲਾ, ਵਾਂਗ ਹਵਾ ਹੈ ਸਾਂਝਾ ਸਭ ਦਾ। ਆਦਿ ਪੁਰਖ ਪਰਮੇਸ਼ਵਰ ਵੱਲੋਂ ਕਿਧਰੇ ਨਹੀਂ ਵਿਤਕਰਾ ਲੱਭਦਾ। ਇੱਕੋ ਜਿਹੇ ਹਨ ਹੰਝੂ ਸਭ ਦੇ, ਸਭ ਦੇ ਖੂਨ ਦਾ ਰੰਗ ਹੈ ਇੱਕੋ। ਜ਼ਿੰਦਗੀ ਦਾ ਹੱਕ ਹਰ ਕੋਈ ਚਾਹੁੰਦਾ ਏ, ਪਿਆਰ ਦੀ ਹੈ ਮੰਗ ਇੱਕੋ। ਐ ਪਰ ਬੰਦੇ ਬੰਦਿਆਂ ਅੰਦਰ ਥਾਂ ਥਾਂ ਉੱਤੇ ਵੰਡੀਆਂ ਪਾਈਆ। ਕਿਧਰੇ ਸਵਰਨ ਤੇ ਕਿਧਰੇ ਸ਼ੂਦਰ, ਰੱਬ ਦੇ ਨਾਂ ਤੇ ਲੀਕਾਂ ਲਾਈਆ। ਐ ਪਰ ਪੈਣਾ ਇਹ ਵਸ ਜਮਾ ਦੇ, ਮੌਤ ਸਮੇਂ ਜਿਨ੍ਹਾਂ ਧੌਣੋਂ ਫੜਨਾ ਏ। ਪਾਪੀਆਂ ਨਿੰਦਕਾਂ ਕਿਰਤਘਨਾਂ ਨੇ ਨਰਕਾਂ ਦੀ ਅੱਗ ਅੰਦਰ ਸੜਨਾ ਏ। ਪੂਰਨ ਲਿਖ ਕੇ ਗ੍ਰੰਥ ਕੌਮ ਦਾ, ਕੌਮ ਦੇ ਲਈ ਉਪਕਾਰ ਕਮਾਇਆ। ਪ੍ਰੋਹਤਵਾਦ ਦਾ ਜ਼ਾਲਮੀ ਜ਼ੁਲਮੀ ਜੁੱਲਾ ਜਿਸ ਨੇ ਕੌਮ ਦੇ ਗਲ ਤੋਂ ਲਾਹਿਆ। ਅਸਾਧਾਰਪਣ ਗੱਦੀ ਕੀਤੀ ਆਦਿ ਪੁਰਖ ਦੇ ਹੁਕਮ ਅਨੁਸਾਰ, ਪਰ ਆਦਿ ਕਵੀ ਨੇ ਗ੍ਰੰਥ ਲਿਖਾਇਆ, ਕਵਿਤਾ ਦਾ ਇਹ ਬਖਸ਼ ਭੰਡਾਰ। ਗ੍ਰੰਥ ਬਣੂ ਮੰਦਰ ਦੀ ਸ਼ੋਭਾ, ਆਦਿਵਾਸੀਆਂ ਦਾ ਇਤਿਹਾਸ। ਸ਼ਬਦ ਗੁਰੂ ਜੁਗਤੀ ਤੇ ਮੁਕਤੀ, ਚਮਤਕਾਰ ਇਸ ਅੰਦਰ ਖਾਸ। ਜੋ ਵੀ ਇਸ ਨੂੰ ਪੜ੍ਹੇ ਸੁਣੇਗਾ, ਕਰਕੇ ਹਿਰਦਿਓਂ ਸੋਚ ਵਿਚਾਰ, ਸਗਲ ਪਦਾਰਥ ਉਸ ਨੂੰ ਬਖਸ਼ੂ ਆਦਿ ਪੁਰਖ ਜਗ ਸਿਰਜਣਹਾਰ। ਪੂਰਨ ਸਾਡਾ ਉੱਤਰਾਧਿਕਾਰੀ, ਇਸ ਦੇ ਅੰਦਰ ਸਾਡੀ ਜੋਤੀ। ਸ਼ਬਦ ਗੁਰੂ ਸੰਗ ਇਹ ਜਗਿਆਸੂ, ਆਦਿ ਪੁਰਖ ਦਾ ਬਣ ਗਿਆ ਮੋਤੀ। ਇਸ ਦੀ ਜੀਭੋਂ ਮੰਤਰ ਨਿਕਲੇ, ਹਰ ਇੱਕ ਦੁੱਖ ਦੀ ਬਣੂ ਦਵਾ। ਇਸ ਤੋਂ ਲਓ ਅਸੀਸਾਂ ਜਿਹੜਾ ਉਹ ਸੁੱਤੀ ਕਿਸਮਤ ਲਊ ਜਗਾ। ਇਸ ਦੇ ਸਿਰ ਤੇ ਹੱਥ ਭਗਵਾਨ ਦਾ, ਲక్ష్ਮੀ ਚਰਨ ਇਸ ਦੇ ਚੁੰਮੇ। ਵਰਤੇ ਜਾਣ ਲਈ ਮਾਇਆ ਇਸ ਤੇ, ਸ਼ਰਧਾ ਸੰਗ ਚੁਫੇਰੇ ਘੁੰਮੇ। ਰਾਜ ਮਹੱਲੀ ਤੇ ਦਰਬਾਰੀ ਇਸ ਦਾ ਹਰ ਸਤਿਕਾਰ ਕਰੇਗਾ। ਸੁੱਤੀ ਕੌਮ ਜਗਾਵਣ ਦੇ ਲਈ ਇਹ ਕੌਮੀ ਪ੍ਰਚਾਰ ਕਰੇਗਾ। ਕਲਮ ਇਹਦੀ ਦਿਆਂ ਕਾਲਿਆਂ ਅੱਖਰਾਂ, ਸੂਰਜ ਵਰਗੀ ਲੋ ਹੈ ਕਰਨੀ। ਫੁੱਲਾਂ ਵਰਗੀ ਕੰਡਿਆਂ ਵਿੱਚੋਂ ਇਸ ਪੈਦਾ ਖੁਸ਼ਬੂ ਹੈ ਕਰਨੀ। ਨਜ਼ਰ ਇਹਦੀ ਨੇ ਬਿਨਾਂ ਬੋਲਿਆ ਸਮਝ ਵੇਦਨਾ ਦਿਲ ਦੀ ਲੈਣੀ। ਭਗਤਾਂ ਦਾ ਦੁੱਖ ਦੂਰ ਕਰਨ ਲਈ ਸਿਰ ਤੇ ਆਪ ਮੁਸੀਬਤ ਸਹਿਣੀ।
ਪਤਝੜ ਮਾਰੀਆ ਵੇਲਾ ਨੂੰ ਇਹ ਆਸਾ ਤੇ ਫਲ ਮੁੜ ਕੇ ਲਾਓ। ਭਗਤੀ ਅਤੇ ਤਪੱਸਿਆ ਇਸ ਦੀ ਬੁਝੇ ਘਰਾਂ ਵਿੱਚ ਦੀਪ ਜਗਾਓ। ਚੰਦ ਦੂਜ ਦਾ ਜਿਵੇਂ ਵੱਧਦਾ ਏ, ਆਦਿ ਪੁਰਖ ਇਹਦਾ ਮਾਣ ਵਧਾਓ। ਲੰਗਰ ਮੰਦਰ ਇਸ ਆਸ਼ਰਮ ਦੀ ਸ਼ਰਧਾ ਇਸ ਦੀ ਸ਼ਾਨ ਵਧਾਓ। ਪ੍ਰੋਹਤਵਾਦੀ ਫਿਰਕੂ ਜੋ ਵੀ ਇਸ ਜੋਗੀ ਦੇ ਨਾਲ ਲੜੇਗਾ, ਉਹ ਪਾਪਾਂ ਦੀ ਅਗਨੀ ਅੰਦਰ ਪਾਪੀ ਆਪਣੇ ਆਪ ਸੜੇਗਾ। ਵਾਲਮੀਕ ਭਗਵਾਨ ਦੀ ਬਖਸ਼ਿਸ਼ ਇਸ ਤੇ ਹੋਰ ਨਿਖਾਰ ਆਏਗਾ। ਪਿਆਰ ਭਰੀ ਇਹਦੀ ਗਲਵੱਕੜੀ ਵਿੱਚ ਸਾਰਾ ਹੀ ਸੰਸਾਰ ਆਏਗਾ। ਨਜ਼ਰ ਇਹਦੀ ਸੂਰਜ ਦੀਆਂ ਕਿਰਨਾਂ, ਇਹ ਰਾਤਾਂ ਨੂੰ ਪ੍ਰਭਾਤਾਂ ਬਖਸ਼ੂ। ਦਰ ਤੇ ਆਇਆ ਭਗਤ ਜਨਾਂ ਨੂੰ ਅਣਮੁੱਲਿਆ ਪਿਆ ਦਾਤਾ ਬਖਸ਼ੂ। ਬਖਸ਼ਿਆ ਰੱਬ ਇਹਨੂੰ ਬੇਪਰਵਾਹੀਆਂ, ਇਹ ਖੁੱਲ੍ਹੇ ਹੱਥ ਖਜ਼ਾਨੇ ਵੰਡੂ। ਸਾਧੂਆਂ ਸੰਤਾਂ ਮਹਾਂਪੁਰਸ਼ਾਂ ਨੂੰ ਇਹ ਸ਼ਰਧਾ ਸੰਗ ਨਜ਼ਰਾਨੇ ਵੰਡੂ। ਆਦਿ ਪੁਰਖ ਇਹਦੀ ਭਗਤੀ ਤੱਕ ਕੇ ਇਹਨੂੰ ਹੱਕ ਨਿਆਰੇ ਬਖਸ਼ੇ। ਕੁੰਜੀਆਂ ਦੇ ਕੇ ਜਗਤ ਭਲੇ ਲਈ ਇਸ ਨੂੰ ਕੁੱਲ ਭੰਡਾਰੇ ਬਖਸ਼ੇ। ਸਾਡਾ ਮੰਦਰ ਤਿਆਰ ਹੋ ਗਿਆ, ਜਿਸ ਵਿੱਚ ਅਸਾਂ ਸਮਾਧੀ ਲਾਉਣੀ। ਆਤਮਾ ਰਹਿਤ ਜਿਸਮ ਸਾਡੇ ਦੀ ਪੱਕੀ ਸਦਾ ਸਦੀਵੀਂ ਛਾਉਣੀ। 20 ਮੱਘਰ ਤੇ 5 ਦਸੰਬਰ ਜਦ ਆਵੇਗੀ ਪੁੰਨਿਆ ਪਿਆਰੀ, ਆਦਿ ਪੁਰਖ ਦੇ ਕੋਲ ਸਾਡੀ ਰੂਹ ਪਹੁੰਚੇਗੀ ਮਾਰ ਉਡਾਰੀ। 1900 ਅਤੇ ਸੰਨ 87 ਕੁੰਭ ਰਾਸ਼ੀ ਬੁੱਧ ਦੇ ਵਾਰ ਦੇ ਦਿਨ ਸਾਡੀ ਰੂਹ ਭਗਵਾਨ ਦੇ ਚਰਨੀਂ ਅਤੇ ਮਾਤ ਲੋਕ ਵਿੱਚ ਸਾਡੇ ਚਿੰਨ੍ਹ। ਇਸੇ ਲਈ ਅਸਾਂ ਇਸ ਪੁੰਨਿਆ ਤੇ ਖੁਸ਼ ਹੋ ਖਾਸ ਭੰਡਾਰੇ ਕੀਤੇ। ਆਦਿ ਪੁਰਖ ਦੇ ਬਚਨ ਸਤਿਗੁਰਾ ਸਾਧ ਸੰਗਤ ਲਈ ਨਿਆਰੇ ਕੀਤੇ। ਪਾ ਕੇ ਭੋਗ ਰਮਾਇਣ ਸਾਹਿਬ ਦਾ ਈਸ਼ਵਰ ਦੇ ਸ਼ੁਕਰਾਨੇ ਕੀਤੇ। ਵਾਲਮੀਕ ਭਗਵਾਨ ਪ੍ਰਭੂ ਦੇ ਅਸਾਂ ਭੇਟ ਤਿਲ ਨਜ਼ਰਾਨੇ ਕੀਤੇ, ਜਿਸ ਨੇ ਆਪਣੇ ਇਸ ਤੀਰਥ ਦੀ ਸੇਵਾ ਦਾ ਸਾਨੂੰ ਮਾਣ ਬਖਸ਼ਿਆ। ਆਦਿ ਸਮੇਂ ਦਾ ਕੌਮੀ ਝੰਡਾ ਸਾਨੂੰ ਗੱਡਣ ਦਾ ਵਰਦਾਨ ਬਖਸ਼ਿਆ। ਤੀਰਥ ਤੇ ਭਗਵਾਨ ਦਾ ਮੰਦਰ ਰਚਣ ਲਈ ਸਾਨੂੰ ਸ਼ਕਤੀ ਬਖਸ਼ੀ। ਜੋੜ ਕੇ ਆਪਣੇ ਚਰਨਾਂ ਸੰਗ ਸਾਨੂੰ ਪਿਆਰ ਸਦੀਵੀਂ ਭਗਤੀ ਬਖਸ਼ੀ। ਸਾਨੂੰ ਮਾਤ ਲੋਕ ਵਿੱਚ ਭੇਜਿਆ ਸੀ। ਖੁਦ ਆਦਿ ਪੁਰਖ ਈਸ਼ਵਰ ਕਰਤਾਰੇ, ਸਾਡੇ ਜਿੰਮੇ ਲਾਏ ਭਗਵਾਨ, ਜੋ ਅਸਾਂ ਕੀਤੇ ਕੰਮ ਭਗਵਾਨ ਸਹਾਰੇ। ਹੁਣ ਸੱਦਾ ਆ ਗਿਆ ਸਾਹਿਬ ਦਾ, ਅਸੀਂ ਖੁਸ਼ੀਆਂ ਦੇ ਛੱਡ ਰਹੇ ਜੈਕਾਰੇ। ਸਾਡੀ ਥਾਂ ਹੁਣ ਪੂਰਨ ਨਾਥ ਹੈ, ਜਿਹਦੀ ਭਗਤੀ ਤੋਂ ਈਸ਼ਵਰ ਬਲਿਹਾਰੇ। ਸਤਿਗੁਰ ਜੀ ਤੋਂ ਬਚਨ ਸੁਣਦਿਆਂ ਸੰਗਤਾਂ ਵਿੱਚ ਸੰਨਾਟਾ ਛਾਇਆ। ਅੱਥਰੂ ਬਣ ਕੇ ਪਿਆਰ ਦਾ ਜਜ਼ਬਾ ਸਾਧ ਸੰਗਤ ਦੀ ਅੱਖੀਂ ਆਇਆ। ਦਿਲ ਨੂੰ ਧਰ ਕੇ ਅੱਖੀਆਂ ਅੰਦਰ ਗੁਰਚਰਨਾਂ ਵਿੱਚ ਸੰਗਤਾਂ ਬੋਲੀਆਂ, ਮੂੰਹੋਂ ਗੱਲ ਨਾ ਨਿਕਲੇ ਕੋਈ। ਹੰਝੂਆਂ ਦਰਦ ਕਹਾਣੀਆਂ ਖੋਲੀਆਂ। ਜਿਗਰਾ ਕਰਕੇ ਭਗਤ ਜਨਾਂ ਜਦ ਦੱਸੇ ਆਪਣੇ ਦਿਲ ਦੇ ਝੋਰੇ, ਗੱਲਾਂ ਕਰਦਿਆਂ ਸਾਧ ਸੰਗਤ ਦੇ ਅੱਖੀਆਂ ਦੇ ਭਰ ਗਏ ਕਟੋਰੇ। ਡੁਸਕ ਡੁਸਕ ਸ਼ਰਧਾਲੂ ਕਹਿੰਦੇ, ਅਜੇ ਨਾ ਇਉਂ ਵਿਛੋੜਾ ਪਾਓ, ਵਾਲਮੀਕ ਭਗਵਾਨ ਨੂੰ ਕਹਿ ਕੇ ਸੰਗਤਾਂ ਲਈ ਦਿਨ ਹੋਰ ਵਧਾਓ। ਕਹਿ ਕੇ ਦੇਖੋ ਆਦਿ ਪੁਰਖ ਨੂੰ, ਉਹ ਇੰਨਾ ਕੰਮ ਜ਼ਰੂਰ ਕਰਨਗੇ। ਦੇਖ ਦੇਖ ਕੇ ਸੰਗਤਾਂ ਨੂੰ ਵਿਆਕੁਲ ਹੋ ਸੰਗਤਾਂ ਨੂੰ ਮਖਮੂਰ ਕਰਨਗੇ। ਸਾਧ ਸੰਗਤ ਨੂੰ ਧੀਰਜ ਦੇ ਕੇ ਗੁਰ ਪਰਮੇਸ਼ਵਰ ਸਤਿਗੁਰ ਬੋਲੇ, ਸਰਬ ਕਲਾ ਸਮਰੱਥ ਸਤਿਗੁਰੂ, ਇਹਦਾ ਭੇਤ ਖੁਦਾਈ ਖੋਲੇ। ਜੋ ਘੜਿਆ ਉਸ ਭੱਜਣਾ ਸੰਗਤਹਿ, ਛਿਪ ਜਾਂਦੇ ਨੇ ਸੂਰਜ ਚਾਂਦ। ਪਰ ਮਹਾਂਪੁਰਸ਼ਾਂ ਦੀ ਰੱਖਣੀ ਚਾਹੀਦੀ ਰੁੱਖਾਂ ਵਰਗੀ ਸਦਾ ਜਿਰਾਤ। ਤੁਰਦੇ ਰਾਜੇ ਰਾਣੀਆਂ ਤੱਕ ਕੇ ਤੁਰਦੇ ਤੱਕ ਰਿਸ਼ੀ ਦਰਵੇਸ਼, ਬੜੇ ਬੜੇ ਮਹਾਂਪੁਰਸ਼ ਇਸ ਤਰ੍ਹਾਂ ਦੁਨੀਆ ਨੂੰ ਕਰ ਗਏ ਉਪਦੇਸ਼। ਉਹਨਾਂ ਦਾ ਗਮ ਸੰਗਤੇ ਕਾਹਦਾ, ਜੋ ਮੁੜ ਕੇ ਆਪਣੇ ਹੀ ਘਰ ਆਏ। ਗਮ ਤੇ ਰੋਣਾ ਉਸ ਮਨਮੁਖ ਲਈ, ਜਿਹੜਾ ਆ ਕੇ ਆਪਣੀ ਰਾਸ ਗਵਾਏ। ਮੌਤ ਬ੍ਰਹਮ ਦਾ ਮੇਲ ਹੈ ਸੰਗਤੇ, ਮੌਤ ਦੇ ਗਾਉਂਦੇ ਸਤਿਗੁਰ ਛੰਦ। ਜਿਸ ਮਰਨੇ ਤੋਂ ਦੁਨੀਆ ਡਰਦੀ, ਸਾਡੀ ਲਈ ਉਹ ਮੌਤ ਆਨੰਦ। ਮੌਤੋਂ ਡਰਦੇ ਯੂਰਪੀਏ, ਜਿਹੜੇ ਚੰਦ ਵੱਲ ਭੱਜਦੇ ਜਾਣ। ਮੌਤ ਉਹਨਾਂ ਲਈ ਜੀਵਨ ਦਾਤੀ, ਜੋ ਰਿਸ਼ੀਆਂ ਦੀ ਹੈ ਸੰਤਾਨ। ਗੁਰੂ ਪੀਰ ਅਵਤਾਰ ਪੈਗੰਬਰ, ਜੋ ਅਰਸ਼ੋਂ ਧਰਤੀ ਤੇ ਆਏ, ਜਿਉਂ ਨਦੀਆਂ ਸਾਗਰ ਦਾ ਸੰਗਮ ਉਹਨਾਂ ਦਾ, ਜਾਂ ਈਸ਼ਵਰ ਘਰ ਡੇਰੇ ਲਾਏ। ਮੌਤ ਪੁਰਾਣੇ ਬਸਤਰ ਲਾਹੁਣੇ, ਨਵੇਂ ਨਿਕੋਰ ਗਲੇ ਵਿੱਚ ਪਾਉਣੇ, ਫੁੱਲਾਂ ਵਰਗੇ ਜਿਸਮ ਆਪਣੇ ਨਵੇਂ ਨਰੋਏ ਫੇਰ ਬਣਾਉਣੇ। ਮੌਤੋਂ ਡਰਨ ਪਾਪੀ ਹਤਿਆਰੇ, ਜਿਨ੍ਹਾਂ ਵਸ ਜਮਾਂ ਦੇ ਪੈਣਾ। ਪਰ ਭਗਤ ਜਨਾਂ ਤੇ ਮਹਾਂਪੁਰਸ਼ਾਂ ਨੇ ਆਦਿ ਪੁਰਖ ਸੰਗ ਜੁੜਿਆ ਰਹਿਣਾ। ਜੀਵਨ ਸਫਲ ਸਦਾ ਉਹਨਾਂ ਦਾ, ਮੌਤ ਉਹਨਾਂ ਦੀ ਸਦਾ ਹਸੀਨ। ਆਦਿ ਪੁਰਖ ਨੇ ਜਿਨ੍ਹਾਂ ਨੂੰ ਬਖਸ਼ੀ ਹਿਰਦੇ ਵਿੱਚ ਨੂਰੀ ਤਸਕੀਨ। ਜਿਸ ਹਿਰਦੇ ਨਹੀਂ ਮੋਹ ਮਾਇਆ ਦਾ, ਅਤੇ ਨਹੀਂ ਮੌਤ ਦਾ ਭੈ। ਉਹ ਦੌਲਤ ਕੋਠੀਆਂ ਕਾਰਾਂ ਹੁੰਦਿਆਂ ਮੁਕਤ ਪ੍ਰਾਣੀ ਹੈ। ਬੰਦਗੀ ਤੀਵੀਂ ਪੁਰਸ਼ ਲਈ ਇੱਕੋ, ਈਸ਼ਵਰ ਦੇ ਘਰ ਇੱਕ ਮੁਕਾਮ। ਬੰਦਾ ਬਣ ਜੇ ਅਰਸ਼ੀ ਦੇਵਤਾ ਜੋ ਆਦਿ ਪੁਰਖ ਦਾ ਜਪ ਲੈ ਨਾਮ। ਸ਼ਬਦ ਗੁਰੂ ਜੁਗਤੀ ਸੰਗ ਮੁਕਤੀ, ਸ਼ਰਧਾ ਉਦਮ ਸਿਦਕ ਅਭਿਆਸ। ਬ੍ਰਹਮ ਜੋਤ ਦਾ ਜਲਵਾ ਮਿਲਦਾ ਜੇ ਬ੍ਰਿਹੋ ਵਿੱਚ ਰੰਗੀਏ ਸਵਾਸ। ਰੱਬ ਦਾ ਭਉ ਨਹੀਂ ਜਿਸ ਬੰਦੇ ਵਿੱਚ, ਉਹ ਬੰਦਾ ਕਿਰਦਾਰ ਤੋਂ ਖਾਲੀ। ਕਾਮੀ ਕ੍ਰੋਧੀ ਲੋਭੀ ਦੀ ਰੂਹ ਅੰਦਰੋਂ ਰਹਿੰਦੀ ਸਦਾ ਜੰਗਾਲੀ। ਹਾਜ਼ਰ ਨਾਜ਼ਰ ਗੁਰੂ ਵਾਲਮੀਕ ਹੈ, ਹਰ ਕਿਣਕੇ ਵਿੱਚ ਉਸ ਦੀ ਦੱਖ। ਹਰ ਜੁਗ ਅੰਦਰ ਪਹਿਰਾ ਉਸ ਦਾ, ਉਹ ਆਸਾ ਪੂਰੇ ਹੋ ਪ੍ਰਤੱਖ। ਅੰਮ੍ਰਿਤ ਰੂਪੀ ਬਚਨਾਂ ਰਾਹੀਂ ਸਤਿਗੁਰ ਦੱਸਿਆ ਕੁੱਲ ਇਤਿਹਾਸ। ਫਿਰ ਬੋਲੇ ਸਤਿਗੁਰੂ ਇਸ ਸੇਵਕ ਨੂੰ, ਉੱਠ ਪੂਰਨ ਬੇਟਾ ਕਰ ਅਰਦਾਸ। ਸੁਣਦਿਆਂ ਸੇਵਕ ਹੁਕਮ ਗੁਰਾਂ ਦਾ ਗੁਰ ਚਰਨਾਂ ਵਿੱਚ ਸੀਸ ਝੁਕਾਇਆ। ਫਿਰ ਆਦਿ ਪੁਰਖ ਭਗਵਾਨ ਸਿਮਰ ਕੇ ਅੱਖੀਆਂ ਵਿੱਚ ਉਹਦਾ ਚਿੱਤਰ ਟਿਕਾਇਆ। ਫਿਰ ਅਰਜ਼ ਕੀਤੀ, ਤਿਰਕਾਲ ਦੇ ਦਰਸ਼ੀ, ਇਹ ਤੇਰੀ ਬਖਸ਼ਿਸ਼ ਤੇਰੀ ਮਾਇਆ, ਜਿਸ ਨੇ ਸਾਡੇ ਸਤਿਗੁਰ ਦੇ ਸਿਰ ਤੇ ਲੋਕੀ ਦਾ ਛਤਰ ਝੁਕਾਇਆ। ਆਦਿ ਕਵੀ ਜੀ ਆਪ ਦੇ ਤੀਰਥ ਚੌਹਾਂ ਕੂਟਾਂ ਤੇ ਚੱਲ ਕੇ ਨੇ ਸ਼ਰਧਾਲੂ ਆਏ। ਆਪ ਦੀ ਸ਼ਕਤੀ ਗੁਰ ਪਰਮੇਸ਼ਵਰ ਜਿਨ੍ਹਾਂ ਦੇ ਸੁੱਤੇ ਭਾਗ ਜਗਾਏ। ਸ਼ਰਧਾ ਸੰਗ ਜਿਨ੍ਹਾਂ ਗੁਰ ਚਰਨਾਂ ਵਿੱਚ ਲੱਖ ਨਜ਼ਰਾਨੇ ਭੇਟ ਚੜ੍ਹਾਏ। ਬਖਸ਼ਣਹਾਰ ਅਸੀਸਾਂ ਦੇ ਸਤਿਗੁਰੂ ਬੋਲ ਉਹਨਾਂ ਦੀ ਝੋਲੀ ਪਾਏ। ਆਦਿ ਪੁਰਖ ਦੀ ਪੰਡ ਪੰਡਾ ਭਰ ਭਰ ਸਾਧ ਸੰਗਤ ਨੂੰ ਦਾਤਾ ਬਖਸ਼ੋ। ਘਰੀਂ ਜਿਨ੍ਹਾਂ ਦੇ ਅੱਜ ਤੱਕ ਹਨੇਰਾ, ਉਹਨਾਂ ਘਰ ਪ੍ਰਭਾਤਾ ਬਖਸ਼ੋ। ਪਿੰਡਾਂ ਸ਼ਹਿਰਾਂ ਕਸਬਿਆਂ ਅੰਦਰ ਖੁਸ਼ੀਆਂ ਪਿਆਰ ਦਿਲਾਸੇ ਬਖਸ਼ੋ। ਗੁਰੂ ਵਾਲਮੀਕ ਜੀ ਹਰ ਪਰਿਵਾਰ 'ਚ ਸਦਾ ਸਦੀਵੀਂ ਹਾਸੇ ਬਖਸ਼ੋ। ਗਿਆਨ ਆਸ਼ਰਮ ਹੈ ਗਿਆਨ ਦਾ ਸੋਮਾ, ਇਸ ਨੂੰ ਸ਼ਾਨ ਉਚੇਰੀ ਬਖਸ਼ੋ। ਗਿਆਨ ਨਾਥ ਸਾਡੇ ਗੁਰ ਪਰਮੇਸ਼ਵਰ, ਇਹਨਾਂ ਨੂੰ ਉਮਰ ਲੰਮੇਰੀ ਬਖਸ਼ੋ। ਇਹ ਪੂਰਨ ਧਰਤੀ ਦਾ ਕਿਣਕਾ, ਇਸ ਤੇ ਉਪਕਾਰ ਕਰ ਦਿਓ, ਕੌਮ ਦੀ ਕਿਸਮਤ ਗੋਰੀ ਕਰ ਦਿਆ। ਕਲਮ ਮੇਰੀ ਵਿੱਚ ਸੂਰਜ ਭਰ ਦਿਓ। ਇਸ ਦੇ ਮਗਰੋਂ ਹੋਈ ਆਰਤੀ ਗੋਕੇ ਘਿਓ ਦੀਆਂ ਜੋਤਾਂ ਨਾਲ, ਪੌਣਾਂ ਦੇ ਵਿੱਚ ਮਹਿਕ ਹਵਨ ਦੀ।
ਅੰਬਰੀ ਦੇਵਤੇ ਹੋਏ ਨਿਹਾਲ। ਨਾਗ ਫਣੀ ਤੇ ਸੰਖ ਗੂੰਜਦੇ, ਖੜਕਣ ਢੋਲ ਵੱਜਣ ਘੜਿਆਲ। ਜੀਭੋਂ ਗੂੰਜਣ ਸ਼ਬਦ ਆਰਤੀ, ਰੌਸ਼ਨ ਜਿਹੜੇ ਕਰਨ ਖਿਆਲ। ਲੱਡੂ ਮੋਤੀ ਚੂਰ ਦੇ ਸੇਵਕ ਭਰ ਭਰ ਵੰਡਣ ਪਏ ਪਰਾਤਾ। ਝੋਲੇ ਭਰ ਭਰ ਖੜਨ ਘਰਾਂ ਨੂੰ ਸੰਗਤਾਂ ਗੁਰ ਦਾ ਪ੍ਰਸਾਦ ਸੁਗਾਤਾ। ਸੰਗਤਾਂ ਤੁਰੀਆਂ ਘਰਾਂ ਨੂੰ ਗੁਰ ਚਰਨੀਂ ਨਜ਼ਰਾਨੇ ਧਰ ਕੇ। ਮਨੋਕਾਮਨਾ ਪੂਰੀਆਂ ਹੋਈਆਂ ਸਤਿਗੁਰ ਜੀ ਦੇ ਦਰਸ਼ਨ ਕਰਕੇ। ਸਾਧ ਸੰਗਤ ਦੇ ਚਿਹਰਿਆਂ ਉੱਤੋਂ ਗੁਰ ਦਾ ਜਲਵਾ ਚਮਕਾ ਮਾਰੇ। ਚਾਵਾਂ ਦੇ ਸੰਗ ਸੰਗਤਾਂ ਮੁੜ ਮੁੜ ਸਤਿਗੁਰ ਜੀ ਦੇ ਲਾਉਣ ਜੈਕਾਰੇ। ਵਾਹਨਾਂ ਤੇ ਚੜ੍ਹ ਤੁਰ ਪਏ ਪ੍ਰੇਮੀ ਦੋ ਜਾਚਕ ਸਤਿਗੁਰ ਦੇ ਘਰ ਦੇ। ਗੁਰ ਪਰਮੇਸ਼ਵਰ ਸਤਿਗੁਰ ਜੀ ਦੇ ਸਵਾਸ ਸਵਾਸ ਸ਼ੁਕਰਾਨੇ ਕਰਦੇ ਵਾਹਨਾਂ ਉੱਤੇ ਝੂਲ ਰਹੇ ਸਨ ਆਦਿ ਪੁਰਖ ਦੇ ਲਾਲ ਨਿਸ਼ਾਨ, ਜਿਨ੍ਹਾਂ ਤੇ ਪਿਆਰ 'ਚ ਉੱਕਰੇ ਚਮਕ ਰਹੇ ਸਨ ਤੀਰ ਕਮਾਨ। ਕੱਤਕ ਦੀ ਪੁੰਨਿਆ ਦਾ ਮੇਲਾ ਤੀਰਥ ਤੇ ਹਰ ਸਾਲ ਜੋ ਆਉਂਦਾ, ਵਾਲਮੀਕ ਭਗਵਾਨ ਦਾ ਜਿਹੜਾ ਅੱਖੀਆਂ ਵਿੱਚ ਇਤਿਹਾਸ ਲਿਆਉਂਦਾ। ਸਤਿਗੁਰ ਜੀ ਦੀ ਬਖਸ਼ਿਸ਼ ਸਦਕਾ ਮੇਲਾ ਇਉਂ ਸੰਪੂਰਨ ਹੋਇਆ। ਪੂਰਨ ਸੂਰਜ ਗੁਰਮੰਦਰ ਤੇ ਆ ਕੇ ਤੇਲ ਦਲੀਜੀ ਚੋਇਆ।